Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਲੁਧਿਆਣਾ ਦੀ ਡਿਪਟੀ ਕਮਿਸ਼ਨਰ ਸ਼੍ਰੀ ਮਤਿ ਸਾਕਸ਼ੀ ਸਾਹਨੀ ਨੇ ਖਾਲੀ ਪਲਾਂਟਾਂ ਦੇ ਵਿੱਚ ਕੂੜਾ ਸੁੱਟਣ ਤੇ ਮੁਕੰਮਲ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਉਹਨਾਂ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਜੇਕਰ ਦਿੱਤੇ ਹੋਏ ਹੁਕਮਾਂ ਦੀ ਉਲੰਘਣਾ ਹੋਈ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਬਰਸਾਤਾਂ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਇਹ ਸਖਤ ਕਦਮ ਚੁੱਕਿਆ ਗਿਆ ਹੈ। ਸਫਾਈ ਨੂੰ ਲੈ ਕੇ ਕਰੜੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਸੋ ਦਸ ਜੁਲਾਈ ਤੱਕ ਦਾ ਸਮਾਂ ਦਿੱਤਾ ਗਿਆ ਹੈ। ਪਲਾਂਟ ਮਾਲਕਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਦਸ ਜੁਲਾਈ ਤੱਕ ਆਪਣੇ ਖਾਲੀ ਪਏ ਪਲਾਂਟਾਂ ਦੇ ਵਿੱਚ ਸਫਾਈ ਕਰਵਾ ਦਿੱਤੀ ਜਾਵੇ। ਜੇਕਰ ਦਿੱਤੇ ਗਏ ਹੁਕਮਾਂ ਦੀ ਪਾਲਣਾ ਨਿਰਧਾਰਿਤ ਕੀਤੀ ਗਈ ਤਾਰੀਖ ਤੱਕ ਨਹੀਂ ਕੀਤੀ ਗਈ ਤਾਂ ਫਿਰ ਸਖਤ ਕਾਰਵਾਈ ਕੀਤੀ ਜਾਵੇਗੀ। ਇੱਕ ਪਾਸੇ ਪ੍ਰਸ਼ਾਸਨ ਦੇ ਵੱਲੋਂ ਲਏ ਗਏ ਇਸ ਫੈਸਲੇ ਨੂੰ ਸਰਾਹਿਆ ਵੀ ਜਾ ਰਿਹਾ ਹੈ, ਪਰੰਤੂ ਦੂਸਰੇ ਪਾਸੇ ਪਲਾਂਟ ਮਾਲਕਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਉਹ ਆਪਣੇ ਖਾਲੀ ਪਏ ਪਲਾਂਟਾਂ ਦੀ ਸਫਾਈ ਤਾਂ ਕਰਵਾ ਦੇਣਗੇ, ਪਰੰਤੂ ਆਸ-ਪਾਸ ਦੇ ਰਹਿਣ ਵਾਲੇ ਲੋਕ ਉਹਨਾਂ ਦੇ ਖਾਲੀ ਪਏ ਪਲਾਂਟਾਂ ਦੇ ਵਿੱਚ ਗੰਦਗੀ ਫੈਲਾਉਂਦੇ ਨੇ, ਜਿਸ ਕਰਕੇ ਕਈ ਵਾਰ ਉਹ ਖੁਦ ਵੀ ਬੇਵਸ ਹੋ ਜਾਂਦੇ ਨੇ। ਪਰ ਕੁਝ ਵੀ ਹੋਵੇ, ਲੁਧਿਆਣਾ ਦੀ ਡਿਪਟੀ ਕਮਿਸ਼ਨਰ ਦੇ ਵੱਲੋਂ ਸਖਤੀ ਦੇ ਨਾਲ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਇਹਨਾਂ ਹੁਕਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣਾ ਜ਼ਰੂਰੀ ਸਮਝਿਆ ਜਾਵੇ। ਜੇਕਰ ਅਜਿਹਾ ਨਹੀਂ ਕੀਤਾ ਗਿਆ ਤਾਂ ਫਿਰ ਸਖਤ ਕਾਰਵਾਈ ਹੋਵੇਗੀ।
ਜੀ ਸਰ।
ਜਿਵੇਂ ਕਿ ਦੇਖਣ ਦੇ ਵਿੱਚ ਆਇਆ ਹੈ ਕਿ ਜਿਵੇਂ ਹੁਣ ਮੌਨਸੂਨਸ ਵੀ ਸ਼ੁਰੂ ਹੋ ਚੁੱਕੇ ਹੈਗੇ ਹੈ ਤੇ ਜਿੰਨੇ ਵੀ ਖਾਲੀ ਪਏ ਪਲਾਟ ਹੈਗੇ, ਜਿਨ੍ਹਾਂ ਦੀ ਚਾਰ ਦੀਵਾਰੀ ਨਹੀਂ ਹੈਗੀ ਹੈ, ਉੱਥੇ ਜਿਹੜਾ ਪਾਣੀ ਉਹ ਖੜ ਜਾਂਦਾ ਹੈ ਜਾਂ ਕੂੜਾ ਕਰਕਟ ਦਾ ਉਹ ਘਰ ਬਣ ਜਾਂਦਾ, ਉੱਥੇ ਲੋਕ ਆ ਕੇ ਸਿੱਟ ਜਾਂਦੇ ਹੈ ਤੇ ਚਾਰ ਦੀਵਾਰੀ ਨਾ ਹੋਣ ਕਾਰਨ ਇਹਨਾਂ ਪ੍ਰਾਈਵੇਟ ਥਾਵਾਂ ਤੇ ਕਾਫੀ ਗੰਦ ਦੇ ਢੇਰ ਲੱਗੇ ਹੋਏ ਹੈ। ਸੋ ਅਸੀਂ ਇਹ ਡਾਇਰੈਕਸ਼ਨਸ ਪਾਸ ਕੀਤੀਆਂ ਹੈਗੀਆਂ ਕਿ ਸਾਰੇ ਹੀ ਪਲਾਟ ਓਨਰਸ ਜਾਂ ਜਿਨ੍ਹਾਂ ਦੇ ਪੋਜੈਸ਼ਨ ਦੇ ਵਿੱਚ ਇਹ ਪਲਾਟਸ ਹੈਗੇ ਹੈ, ਜਿਹੜੇ ਪ੍ਰਾਈਵੇਟ ਮਾਲਕੀ ਦੇ ਅਧੀਨ ਨੇ, ਉਹ ਵੀ ਬਾਉਂਡ ਨੇ ਕਿ ਉਹ ਇਨਸ਼ੋਰ ਕਰਨ ਕਿ ਉਹਨਾਂ ਦਾ ਜਿਹੜਾ ਪਲਾਟ ਦਾ ਏਰੀਆ ਹੈ ਉਹ ਇੱਕਦਮ ਸਾਫ਼ ਸੁਥਰਾ ਹੋਵੇ, ਉੱਥੇ ਕੋਈ ਕੂੜਾ ਕਰਕਟ ਨਾ ਹੋਵੇ ਤੇ ਉੱਥੇ ਉੱਥੇ ਜਿਹੜਾ ਗੰਦਾ ਪਾਣੀ ਖੜ ਰਿਹਾ ਹੈ ਉਹ ਵੀ ਨਾ ਖੜੇ। ਉਹਦੇ ਲਈ ਭਾਵੇਂ ਤੁਸੀਂ ਆਪਣੀ ਚਾਰ ਦੀਵਾਰੀ ਕਰਾਓ, ਫੈਂਸਿੰਗ ਕਰਾ ਲਓ, ਕੰਕਰੀਟ ਦੀਆਂ ਸ਼ੀਟਾਂ ਲਗਾਓ ਜਾਂ ਤੁਸੀਂ ਉਸ ਚੀਜ਼ ਨੂੰ ਹੋਣ ਤੋਂ ਰੋਕੋ, ਬਟ ਇਹ ਤੁਹਾਡੀ ਵੀ ਜ਼ਿੰਮੇਵਾਰੀ ਬਤੌਰ ਨਾਗਰਿਕ ਬਣਦੀ ਹੈ ਕਿ ਤੁਹਾਡੇ ਕਰਕੇ ਸ਼ਹਿਰ ਦੇ ਵਿੱਚ ਡੇਂਗੂ, ਚਿਕਨਗੁਨੀਆ ਜਿਹੀ ਬਿਮਾਰੀਆਂ ਨਾ ਫੈਲਣ। ਸੋ ਇਸ ਦੇ ਲਈ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਅਤੇ ਏਡੀਸੀ ਯੂਡੀ, ਜਿਹੜੇ ਸਾਡੇ ਅਰਬਨ ਡਿਵੈਲਪਮੈਂਟ ਦੇ ਏਡੀਸੀ ਹੈਗੇ ਹੈ, ਤਾਂ ਜੋ ਜਿਹੜੇ ਸਾਡੇ ਸ਼ਹਿਰ ਤੇ ਟਾਊਨਸ ਹੈਗੇ ਹੈ, ਸਾਰਿਆਂ ਦੇ ਵਿੱਚ ਜਿਹੜੀ ਇਹ ਸਮੱਸਿਆ ਦੇਖਣ ਨੂੰ ਆਈ ਹੈ, ਜੇ ਇਹ ਆਪਣੇ ਪੱਧਰ ਤੇ ਸਫਾਈ ਕਰਾਉਂਦੇ ਹੈ ਤਾਂ ਜਿਹੜਾ ਉਹਦਾ ਖਰਚਾ ਹੈ ਸਫਾਈ ਤੇ ਜਿਹੜਾ ਆਇਆ ਹੈ ਪ੍ਰਾਈਵੇਟ ਪਲਾਟ ਨੂੰ ਸਾਫ਼ ਕਰਾਉਣ ਦਾ, ਉਹ ਵੀ ਤੁਹਾਡੇ ਤੋਂ ਰਿਕਵਰ ਹੋ ਸਕਦਾ ਹੈ ਤੇ ਉਹ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜਿਹੜੀਆਂ ਧਾਰਾਵਾਂ ਹੈਗੀਆਂ ਅਪਰਾਧਿਕ ਤੇ ਜਿਹੜੀ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਹੈ ਜਾਂ ਮਿਊਨਿਸਪਲ ਸੋਲਿਡ ਵੇਸਟ ਰੂਲਸ ਹੈ, ਉਹ ਵੀ ਤੁਹਾਡੇ ਤੇ ਲਾਗੂ ਹੋਣਗੇ, ਜਿਹਦੇ ਤੇ ਜੋ ਵੀ ਚਲਾਨ ਜਾਂ ਪਰਚਾ ਜਾਂ ਜੋ ਵੀ ਬਣਦਾ ਹੈਗਾ, ਕੀਪਿੰਗ ਇਨ ਮਾਈਂਡ ਕਿ ਨਾਗਰਿਕਾਂ ਦੀ ਦੀ ਜਿਹੜੀ ਹੈਲਥ ਹੈ ਉਹ ਬਹੁਤ ਇੰਪੋਰਟੈਂਟ ਹੈ ਤੇ ਇਸ ਤਰ੍ਹਾਂ ਦੇ ਪ੍ਰਾਈਵੇਟ ਥਾਵਾਂ ਤੇ ਇਦਾਂ ਦੇ ਢੇਰ ਲੱਗਣ ਕਾਰਨ ਜਿਹੜੇ ਇਦਾਂ ਦੀਆਂ ਖਤਰਨਾਕ ਬਿਮਾਰੀਆਂ ਫੈਲ ਸਕਦੀਆਂ ਹੈਗੀਆਂ, ਉਸ ਚੀਜ਼ ਨੂੰ ਰੋਕਣ ਲਈ ਸਾਰਿਆਂ ਦਾ ਸਾਥ ਜ਼ਰੂਰੀ ਤੇ ਲਾਜ਼ਮੀ ਹੈ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਇਹਨਾਂ ਆਰਡਰਾਂ ਦੀ ਜ਼ਰੂਰ ਪਾਲਣਾ ਕੀਤੀ ਜਾਵੇ। Thank you.
ਜੀ ਸਰ।